ਇੱਕ ਭੱਟ ਜਿਹਨੇ ਕਦੇ ਤਲਵਾਰ ਨਹੀਂ ਫੜੀ, ਕਹਿੰਦਾ ਸੱਚੇ ਪਾਤਸ਼ਾਹ ਕਲਮ ਚਲਾਉਣੀ ਜਾਣਦਾ, ਤਲਵਾਰ ਨਹੀਂ। ਗੁਰਦੇਵ ਕਹਿੰਦੇ ਭਲਾ ਹੋਏਗਾ ਭਾਈ ਮਥੁਰਾ ਜੀ, ਮੈਦਾਨੇ ਜੰਗ ਵਿੱਚ ਜਾਓ। ਧੂ ਕੇ ਤਲਵਾਰ ਭਾਈ ਮਥੁਰਾ ਮੈਦਾਨੇ ਜੰਗ ਵਿੱਚ ਆਇਆ। ਜਰਾ ਆਓ ਵੇਖੀਏ, ਇੱਕ ਬੰਨੇ ਜਲੰਧਰ ਦੇ ਗਵਰਨਰ ਦੀਆਂ ਫੌਜਾਂ, ਦੂਜੇ ਬੰਨੇ ਗੁਰੂ ਹਰਗੋਬਿੰਦ ਮਹਾਰਾਜ ਦੇ ਯੋਧੇ ਸੱਤ ਕਰਤਾਰ ਕਹਿ ਕੇ ਹਰਗੋਬਿੰਦਪੁਰ ਦੇ ਮੈਦਾਨੇ ਜੰਗ ਵਿੱਚ ਗੁੱਥਮ ਗੁੱਥਾ ਹੇ ਆਏ ਹੋਏ।
ਗੁਰੂ ਕੋਲ ਪਾ ਕੇ ਗੋਰ ਸਿੱਖਾਂ ਆ ਗਿਆ, ਵੈਰੀਆਂ ਦੀ ਫੌਜਾਂ ਉੱਤੇ ਤੋੜਾ ਦਾਗਿਆ, ਵੈਰੀ ਦੀਆਂ ਫੌਜਾਂ ਉੱਤੇ ਤੋੜਾ ਦਾਗਿਆ।
ਦੂਰ ਤੋਂ ਦੜਾ ਕੇ ਦੂਲਿਆ ਤਰੰਗ ਜੀ, ਐਨੇ ਜੋਸ਼ ਨਾਲ ਸਿੱਖਾਂ ਕੀਤਾ ਜੰਗ ਜੀ, ਐਨੇ ਜੋਸ਼ ਨਾਲ ਸਿੱਖਾਂ ਕੀਤਾ ਜੰਗ ਜੀ।
ਓ ਵਾਦ ਵਾਦ ਪੈਂਦੇ ਨੇ ਜਵਾਨ ਦੋਹਾਂ ਤਰ੍ਹਾਂ ਦੇ, ਲੱਗ ਗਏ ਅਮਾਰ ਧਰਤੀ ਤੇ ਸਰਾਂ ਦੇ, ਲੱਗ ਗਏ ਅਮਾਰ ਧਰਤੀ ਤੇ ਸਰਾਂ ਦੇ।
ਲੱਗ ਗਿਆ ਖੂਨ ਘੋੜਿਆਂ ਦੇ ਤੰਗ ਜੀ, ਐਨੇ ਜੋਸ਼ ਨਾਲ ਸਿੱਖਾਂ ਕੀਤਾ ਜੰਗ ਜੀ, ਐਨੇ ਜੋਸ਼ ਨਾਲ ਸਿੱਖਾਂ ਕੀਤਾ ਜੰਗ ਜੀ।
ਓ ਬੈਰਮ ਤੇ ਖਾਨ ਮੁਹੰਮਦ ਜਾਣੀ ਦਾ, ਪੇੜ ਪੈ ਗਿਆ ਜੱਟੂ ਕਲਿਆਣੇ ਹਾਣੀ ਦਾ, ਪੇੜ ਪੈ ਗਿਆ ਜੱਟੂ ਕਲਿਆਣੇ ਹਾਣੀ ਦਾ।
ਓ ਭੁੱਲ ਭੁੱਲ ਸੁੱਟੇ ਲਾਟ ਜੋ ਪਤੰਗ ਜੀ, ਐਨੇ ਜੋਸ਼ ਨਾਲ ਸਿੱਖਾਂ ਕੀਤਾ ਜੰਗ ਜੀ, ਐਨੇ ਜੋਸ਼ ਨਾਲ ਸਿੱਖਾਂ ਕੀਤਾ ਜੰਗ ਜੀ।
ਲੋਥਾਂ ਉੱਤੇ ਲੋਥਾਂ ਨੂੰ ਚੜਾਈ ਜਾਂਦੇ ਐ, ਲੋਥਾਂ ਉੱਤੇ ਲੋਥਾਂ ਨੂੰ ਚੜਾਈ ਜਾਂਦੇ ਐ, ਮੁਗਲਾਂ ਨੂੰ ਮੌਤ ਨਾ ਵਿਆਈ ਜਾਂਦੇ ਐ, ਮੁਗਲਾਂ ਨੂੰ ਮੌਤ ਨਾ ਵਿਆਈ ਜਾਂਦੇ ਐ।
ਉਹ ਸਿੱਖਾਂ ਨੇ ਵਿਖਾਏ ਮੋਮਨਾਂ ਨੂੰ ਰੰਗ ਜੀ, ਮੋਮਨਾਂ ਨੂੰ ਰੰਗ ਜੀ, ਐਨੇ ਜੋਸ਼ ਨਾਲ ਸਿੱਖਾਂ ਕੀਤਾ ਜੰਗ ਜੀ, ਐਨੇ ਜੋਸ਼ ਨਾਲ ਸਿੱਖਾਂ ਕੀਤਾ ਜੰਗ ਜੀ।
ਓ ਕਈ ਜਰਨੈਲ ਅਤੇ ਦੋਵੇਂ ਸਿੱਖ ਜੀ, ਰੇਟਰ ਸ਼ਹੀਦੀ ਵਿੱਚ ਨਾਵਾਂ ਲੇਖ ਜੀ, ਗਏ ਨੇ ਸ਼ਹੀਦੀ ਵਿੱਚ ਨਾਵਾਂ ਲੇਖ ਜੀ।
ਉਹ ਖੁੱਲ੍ਹੇ ਮੈਦਾਨ ਵਿੱਚ ਅੰਗ ਅੰਗ ਜੀ, ਐਨੇ ਜੋਸ਼ ਨਾਲ ਸਿੱਖਾਂ ਕੀਤਾ ਜੰਗ ਜੀ, ਐਨੇ ਜੋਸ਼ ਨਾਲ ਸਿੱਖਾਂ ਕੀਤਾ ਜੰਗ ਜੀ।
ਆਇਆ ਬਲਵੰਡ ਲਲਕਾਰੇ ਮਾਰਦਾ, ਆਇਆ ਬਲਵੰਡ ਲਲਕਾਰੇ ਮਾਰਦਾ, ਮਥੁਰਾ ਗੁਰੂ ਦਾ ਸਿੱਖ ਆ ਵੰਗਾਰਦਾ, ਮਥੁਰਾ ਗੁਰੂ ਦਾ ਸਿੱਖ ਆ ਵੰਗਾਰਦਾ।
ਉਹ ਬਹੁਤ ਚੱਲੇ ਨੇ ਜੇ ਗੋਲੀਆਂ ਖਤੰਗ ਜੀ, ਐਨੇ ਜੋਸ਼ ਨਾਲ ਸਿੱਖਾਂ ਕੀਤਾ ਜੰਗ ਜੀ, ਐਨੇ ਜੋਸ਼ ਨਾਲ ਸਿੱਖਾਂ ਕੀਤਾ ਜੰਗ ਜੀ।
ਪੜੋ ਤਵਾਰੀਖ ਸ਼ਹਿਰੀਆਂ ਸਿਪਾਹੀਆਂ ਨੇ, ਲਛਮਣ ਤੇ ਰਾਮ ਨਾਲ ਦੋਵਾਂ ਭਾਈਆਂ ਨੇ, ਲਛਮਣ ਤੇ ਰਾਮ ਨਾਲ ਦੋਵਾਂ ਭਾਈਆਂ ਨੇ।
ਓ ਮਥੁਰਾ ਵੀ ਹੋ ਗਿਆ ਸ਼ਹੀਦ ਸੰਗ ਜੀ, ਐਨੇ ਜੋਸ਼ ਨਾਲ ਸਿੱਖਾਂ ਕੀਤਾ ਜੰਗ ਜੀ, ਐਨੇ ਜੋਸ਼ ਨਾਲ ਸਿੱਖਾਂ ਕੀਤਾ ਜੰਗ ਜੀ।
ਓ ਲਹੂ ਤੇ ਕਛੂਣ ਸੇ ਚਰਾਨ ਦੇ, ਮੁਖ ਮੋੜੇ ਭਰਤ ਸ਼ਤਰ ਕਾਨ ਦੇ, ਮੁਖ ਮੋੜੇ ਭਰਤ ਸ਼ਤਰ ਕਾਨ ਦੇ।
ਓ ਮਾਰੇ ਜਿਵੇਂ ਵੈਰੀ ਸਾਗਰਾਂ ਨੂੰ ਲੰਘ ਜੀ, ਸਾਗਰਾਂ ਨੂੰ ਲੰਘ ਜੀ, ਐਨੇ ਜੋਸ਼ ਨਾਲ ਸਿੱਖਾਂ ਕੀਤਾ ਜੰਗ ਜੀ, ਐਨੇ ਜੋਸ਼ ਨਾਲ ਸਿੱਖਾਂ ਕੀਤਾ ਜੰਗ ਜੀ।
ਓ ਪੈ ਗਈਆਂ ਨਾ ਸ਼ਾਮਾਂ ਫੌਜਾਂ ਪਿੱਛੇ ਹਟੀਆਂ ਓ, ਪੈ ਗਈਆਂ ਨਾ ਸ਼ਾਮਾਂ ਫੌਜਾਂ ਪਿੱਛੇ ਹਟੀਆਂ, ਜ਼ਖਮੀ ਉਠਾ ਕੇ ਕਰਾਈਆਂ ਪੱਟੀਆਂ, ਜ਼ਖਮੀ ਉਠਾ ਕੇ ਕਰਾਈਆਂ ਪੱਟੀਆਂ।
ਖੂਨ ਦੀ ਵਗਾਤੀ ਸਿੱਖਾਂ ਦੂਜੀ ਗੰਗ ਜੀ, ਐਨੇ ਜੋਸ਼ ਨਾਲ ਸਿੱਖਾਂ ਕੀਤਾ ਜੰਗ ਜੀ,
ਐਨੇ ਜੋਸ਼ ਨਾਲ ਸਿੱਖਾਂ ਕੀਤਾ ਜੰਗ ਜੀ।